ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਨਾਲ ਮੈਂ ਇੱਕ ਇਤਿਹਾਸਕ ਸਾਖੀ ਜਿਹੜੀ ਹੈ ਉਹ ਸ਼ੇਅਰ ਕਰਨ ਲੱਗਾ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੀ। ਜੇ ਸਾਡੇ ਜੀਵਨ ਦੇ ਵਿੱਚ ਵਸ ਜਾਵੇ ਤੇ ਸਾਡੀ ਜ਼ਿੰਦਗੀ ਜਿਹੜੀ ਆ ਉਹ ਸਫਲ ਹੋ ਸਕਦੀ ਹੈ, ਜੀਵਨ ਸਫਲ ਹੋ ਸਕਦਾ। ਸੱਤਵੇਂ ਪਾਤਸ਼ਾਹ ਮਹਾਰਾਜ ਸਿੰਘਾਸਨ ਤੇ ਬੈਠੇ ਆਰਾਮ ਕਰ ਰਹੇ ਸੀ ਤੇ ਸਿੱਖ ਸੰਗਤਾਂ ਦੂਰ ਦੁਰਾਡੇ ਆਉਂਦੀਆਂ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ। ਉਹਨਾਂ ਦੇ ਹਿਰਦੇ ਵਿੱਚ ਤਾਂਘ ਹੁੰਦੀ ਹੈ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਸ ਤਰ੍ਹਾਂ ਹੁਣ ਵੀ ਗੁਰਸਿੱਖਾਂ ਦੇ ਅੰਦਰ ਤਾਂਘ ਹੁੰਦੀ ਹੈ ਕਿ ਅਸੀਂ ਆਪਣਾ ਕੰਮਕਾਰ ਕਰਨ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ, ਗੁਰੂ ਦੇ ਦੀਦਾਰ ਕਰਨੇ, ਗੁਰੂ ਕੋਲੋਂ ਅਸੀਸ ਲੈ ਕੇ ਅਸੀਂ ਆਪਣੇ ਕੰਮਕਾਰ ਤੇ ਜਾਣਾ। ਇਹ ਇੱਕ ਸਿੱਖ ਦੇ ਅੰਦਰ ਪਿਆਸ ਹੈ ਤੇ ਹੋਣੀ ਵੀ ਚਾਹੀਦੀ ਹੈ। ਜਾਂ ਆਪਣੇ ਘਰ ਵਿੱਚੋਂ ਹੀ ਅਰਦਾਸ ਕਰਕੇ ਤੁਰਨਾ। ਤੇ ਸਿੱਖ ਸੰਗਤਾਂ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਵਿੱਚ ਚੱਲ ਕੇ ਆਈਆਂ ਤੇ ਗੁਰਬਾਣੀ ਪੜ੍ਹ ਰਹੀਆਂ ਸੀ ਤੇ ਗੁਰਦੇਵ ਆਰਾਮ ਪਏ ਕਰਦੇ ਸੀ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਜਦੋਂ ਆਰਾਮ ਕਰ ਰਹੇ ਸੀ ਤੇ ਸਿੱਖ ਸੰਗਤਾਂ ਬਾਣੀ ਪੜ੍ਹਦੀਆਂ ਆ ਰਹੀਆਂ ਸੀ ਤੇ ਗੁਰੂ ਸਾਹਿਬ ਦੇ ਕੰਨ ਦੇ ਵਿੱਚ ਆਵਾਜ਼ ਪਈ। ਤੇ ਜਦੋਂ ਆਵਾਜ਼ ਪਈ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਜਲਦੀ ਉੱਠੇ। ਜਦੋਂ ਉੱਠੇ, ਉੱਠ ਕੇ ਖੜ੍ਹੇ ਹੋਣ ਲੱਗੇ ਤੇ ਉਹਨਾਂ ਦੇ ਗੋਡੇ ਤੇ ਚੋਟ ਆ ਗਈ। ਚੋਟ ਆਈ, ਸਿੱਖ ਸੰਗਤਾਂ ਆਈਆਂ, ਗੁਰੂ ਸਾਹਿਬਾਂ ਨੇ ਸਵਾਗਤ ਕੀਤਾ, ਉਹਨਾਂ ਦਾ ਮਾਨ ਸਨਮਾਨ ਕੀਤਾ। ਤੇ ਫਿਰ ਸਿੱਖਾਂ ਦੇ ਮਨ ਵਿੱਚ ਇੱਕ ਸਵਾਲ ਪੈਦਾ ਹੋਇਆ। ਜਦੋਂ ਆਈ ਹੋਈ ਸਿੱਖ ਸੰਗਤ ਦਾ ਸਨਮਾਨ ਹੋਇਆ, ਸਤਿਕਾਰ ਹੋਇਆ, ਉਹਨਾਂ ਦਾ ਮਾਣ ਹੋਇਆ, ਤੇ ਫਿਰ ਸਿੱਖਾਂ ਨੇ ਗੁਰੂ ਸਾਹਿਬਾਂ ਨੂੰ ਪੁੱਛਿਆ ਤੇ ਸਵਾਲ ਕੀਤਾ, ਦਾਤਾ, ਸਿੱਖ ਸੰਗਤਾਂ ਆਈਆਂ, ਬਾਣੀ ਪੜ੍ਹਦੀਆਂ ਆ ਰਹੀਆਂ ਸੀ, ਆਪ ਸਮਰੱਥ ਗੁਰੂ, ਹਾਜ਼ਰ ਹਜ਼ੂਰ ਸਤਿਗੁਰੂ, ਆਪ ਇਤਨੀ ਜਲਦੀ ਉੱਠੇ, ਇੰਨੀ ਜਲਦੀ ਉੱਠੇ, ਤੁਹਾਡੇ ਗੋਡੇ ਤੇ ਚੋਟ ਆ ਗਈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿ ਬਾਣੀ ਵੀ ਤੇ ਤੁਹਾਡੀ ਹੈ ਤੇ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਵੀ ਤੁਸੀਂ ਹੋ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਨੂੰ ਸਮਝਾਇਆ, ਗੁਰਮੁਖੋ, ਗੁਰਸਿੱਖੋ, ਪੋਥੀ ਪਰਮੇਸ਼ਰ ਕਾ ਥਾਨ, ਇਹ ਸੱਚਮੁੱਚ ਪਰਮੇਸ਼ਰ ਹੈ, ਇਹਦੇ ਵਿੱਚ ਪਰਮੇਸ਼ਰ ਦੇ ਬੋਲ ਨੇ ਤੇ ਸਾਡੇ ਧਾਰਮਿਕ ਗ੍ਰੰਥ ਜਿਹੜੇ ਨੇ ਸਾਨੂੰ ਸਰੋਤ ਮਿਲਦੇ ਨੇ। ਮਹਾਰਾਜ ਨੇ ਦੱਸਿਆ ਕਿ ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਾਹੀ ਹਮਾਰਾ। ਜਿਹਦੇ ਅੰਦਰ ਗੁਰਬਾਣੀ ਪ੍ਰਤੀ ਸ਼ਰਧਾ ਨਹੀਂ, ਭੈ ਨਹੀਂ, ਅਦਬ ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਉਹ ਸਾਡਾ ਸਿੱਖ ਹੀ ਨਹੀਂ ਹੋ ਸਕਦਾ। ਗੁਰੂ ਸਾਹਿਬਾਂ ਨੇ ਦੱਸਿਆ ਕਿ ਗੁਰਬਾਣੀ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਹੈ ਜ਼ਾਹਰ ਹਜ਼ੂਰ, ਇਹਦਾ ਸਨਮਾਨ ਮਾਣ ਜਿਹੜਾ ਹੈ ਉਹ ਕਿਸ ਤਰ੍ਹਾਂ ਕਰਨਾ ਹੈ। ਗੁਰੂ ਸਾਹਿਬਾਂ ਨੇ ਕਿਹਾ ਕਿ ਚੋਟ ਲੱਗਣ ਦਾ ਕਾਰਨ ਇਹ ਕਿ ਸਿੱਖ ਸੰਗਤਾਂ ਇੰਨੇ ਪਿਆਰ ਦੇ ਨਾਲ ਬਾਣੀ ਪੜ੍ਹ ਰਹੀਆਂ ਸੀ ਤੇ ਸੰਗਤਾਂ ਬਾਣੀ ਪੜ੍ਹਦੀਆਂ ਹੋਣ ਤੇ ਸਾਡੇ ਕੰਨ ਵਿੱਚ ਆਵਾਜ਼ ਪਈ, ਅਸੀਂ ਅਵੇਸਲੇ ਹੋ ਕੇ ਸੁੱਤੇ ਰਹੀਏ। ਪਾਤਸ਼ਾਹ ਕਹਿੰਦੇ ਇਹ ਕਦੀ ਨਹੀਂ ਹੋ ਸਕਦਾ। ਇਸ ਕਰਕੇ ਸਮਝਾ ਦਿੱਤਾ ਸਿੱਖਾਂ ਨੂੰ ਕਿ ਜਦੋਂ ਗੁਰਬਾਣੀ ਦੀ ਆਵਾਜ਼ ਸਾਡੇ ਕੰਨਾਂ ਤੱਕ ਪਵੇ ਉਦੋਂ ਅਸੀਂ ਅਦਬ ਸਹਿਤ ਸਨਮਾਨ ਸਹਿਤ ਖੜ੍ਹੇ ਹੋ ਜਾਣਾ, ਆਦਰ ਕਰਨਾ, ਮਾਣ ਕਰਨਾ, ਸਨਮਾਨ ਕਰਨਾ। ਤੇ ਗੁਰਦੇਵ ਕਹਿਣ ਲੱਗੇ ਕਿ ਸਾਡਾ ਅਸਲ ਵਿੱਚ ਸਿੱਖ ਹੀ ਉਹ ਹੈ ਜਿਹੜਾ ਗੁਰਬਾਣੀ ਦਾ ਅਦਬ ਕਰਦਾ ਹੈ, ਸਨਮਾਨ ਕਰਦਾ ਹੈ, ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਵਸਾ ਕੇ ਆਪਣੀ ਜ਼ਿੰਦਗੀ ਨੂੰ ਬਤੀਤ ਕਰਦਾ। ਤੇ ਮਹਾਰਾਜ ਕਹਿਣ ਲੱਗੇ ਐਸੇ ਸਿੱਖ ਦਾ ਗੁਰੂ ਨਾਨਕ ਦੇ ਘਰ ਬਹੁਤ ਮਾਣ ਤੇ ਸਨਮਾਨ ਤੇ ਇੱਜ਼ਤ ਹੈ। ਇਹ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਜਿਹੜਾ ਸਨਮਾਨ ਹੈ ਉਹ ਸਿੱਖ ਨੇ ਕਿਸ ਤਰ੍ਹਾਂ ਕਰਨਾ। ਤੇ ਸਾਨੂੰ ਇਹੋ ਜਿਹੀਆਂ ਜਿਹੜੀਆਂ ਸਾਖੀਆਂ ਨੇ ਗੁਰੂ ਇਤਿਹਾਸ ਵਿੱਚ ਆਉਂਦੀਆਂ ਨੇ, ਗੁਰੂ ਸਾਹਿਬਾਂ ਨੇ ਖੁਦ ਦੱਸਿਆ ਕਿ ਬਾਣੀ ਦਾ ਸਨਮਾਨ ਜਿਹੜਾ ਇਸ ਤਰੀਕੇ ਨਾਲ ਕਰਨਾ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲਿਖਿਆ ਜਾ ਰਿਹਾ ਸੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ 3 ਸਾਲ ਖੁਦ ਲਿਖਾਉਂਦੇ ਰਹੇ, ਫਿਰ ਦੇਖ ਰੇਖ ਨਿਗਰਾਨੀ ਆਪ ਕੀਤੀ ਔਰ ਪੋਥੀ ਪਰਮੇਸ਼ਰ ਕਾ ਥਾਨ ਆਪ ਸਤਿਗੁਰੂ ਪਾਤਸ਼ਾਹ ਕੋਠਾ ਸਾਹਿਬ ਥੱਲੇ ਸੌਂਦੇ ਸੀ। ਔਰ ਗੁਰੂ ਮਹਾਰਾਜ ਦੀ ਬਾਣੀ ਜਿਹੜੀ ਹੈ, ਅਕਾਲ ਪੁਰਖ ਦੀ ਬਾਣੀ ਹੈ, ਉਹਦਾ ਇੰਨਾ ਅਦਬ ਤੇ ਮਾਨ ਸਨਮਾਨ ਸਤਿਗੁਰੂ ਸੱਚੇ ਪਾਤਸ਼ਾਹ ਕਰਦੇ ਸੀ ਕਿ ਉਸ ਸਿੰਘਾਸਨ ਦੇ ਉੱਤੇ ਮਹਾਰਾਜ ਦੀ ਬਾਣੀ ਜਿਹੜੀ ਲਿਖੀ ਜਾਂਦੀ ਸੀ, ਉਹਨੂੰ ਟਿਕਾਉਂਦੇ ਸੀ। ਇਸ ਕਰਕੇ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਦੇ ਸਿੱਖ ਤਾਂ ਹੀ ਅਖਵਾ ਸਕਦੇ ਹਾਂ ਜੇ ਸਾਡੇ ਹਿਰਦੇ 'ਚ ਗੁਰਬਾਣੀ ਪ੍ਰਤੀ ਇਹ ਭਾਵਨਾ ਹੈ, ਸਤਿਕਾਰ ਹੈ, ਸਨਮਾਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਅਸੀਂ ਗੁਰਬਾਣੀ ਦੇ ਨਾਲ ਜੁੜੀਏ ਤੇ ਗੁਰਬਾਣੀ ਸਾਡੇ ਜੀਵਨ ਦਾ ਆਧਾਰ ਬਣੇ ਤੇ ਸਹਾਰਾ ਬਣੇ। ਗੁਰਬਾਣੀ ਤੋਂ ਬਗੈਰ ਸਾਡਾ ਕੋਈ ਸਹਾਰਾ ਵੀ ਨਹੀਂ ਹੈ। ਤੇ ਮਹਾਰਾਜ ਨੂੰ ਸਿੱਧਾਂ ਨੇ ਪੁੱਛਿਆ ਸੀ ਕਿ ਤੁਸੀਂ ਏਡੇ ਦੂਰ ਕਿੱਦਾਂ ਆ ਗਏ ਚੜ੍ਹ ਕੇ? ਤੇ ਮਹਾਰਾਜ ਕਹਿੰਦੇ ਸੀ ਕਿ ਗੁਰਬਾਣੀ ਸੰਗਤ ਬਿਨਾਂ ਦੂਜੀ ਓਟ ਨਹੀਂ ਹੈ ਰਾਈ। ਇਹ ਗੁਰੂ ਦੀ ਸੰਗਤ ਤੇ ਗੁਰਬਾਣੀ ਤੋਂ ਬਿਨਾਂ ਸਾਡਾ ਹੋਰ ਕੋਈ ਵੀ ਸਹਾਰਾ ਨਹੀਂ ਹੈ। ਇਹ ਹੈ ਸਿੱਖ ਦਾ ਤੇ ਗੁਰੂ ਦਾ ਰਿਸ਼ਤਾ, ਸਿੱਖ ਦੀ ਗੁਰੂ ਦੇ ਨਾਲ ਸਾਂਝ। ਤੇ ਇਸ ਕਰਕੇ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ ਜਿਹੜਾ ਮਾਨ ਸਨਮਾਨ ਹੈ, ਉਹ ਸਤਵੇਂ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਕਿਸ ਤਰ੍ਹਾਂ ਕਰਨਾ, ਉਹ ਸਿਖਾਇਆ। ਉਹਨਾਂ ਦੱਸਿਆ ਕਿ ਗੋਡੇ ਦੀ ਚੋਟ ਜਿਹੜੀ ਹੈ, ਇਹ ਬਹੁਤੀ ਮਹੱਤਤਾ ਨਹੀਂ ਰੱਖਦੀ, ਗੁਰਬਾਣੀ ਦਾ ਸਨਮਾਨ ਜਿਹੜਾ ਹੈ, ਉਹ ਸਿਰਮੌਰ ਹੈ। ਇਸ ਕਰਕੇ ਪਿਆਰਿਓ, ਮੈਂ ਬੇਨਤੀ ਕਰਾਂਗਾ ਕਿ ਇਹ ਜਿਹੜਾ ਚੈਨਲ ਅਸੀਂ ਚਲਾਇਆ, ਇਹਨੂੰ ਸਬਸਕ੍ਰਾਈਬ ਕਰੋ। ਇਹ ਜਿਹੜੀ ਤੁਹਾਨੂੰ ਕਿਸ ਤਰ੍ਹਾਂ ਲੱਗਦੀ ਹੈ ਵਿਚਾਰ, ਇਹਦੇ ਕਮੈਂਟ ਕਰਕੇ ਦੱਸਿਆ ਕਰੋ, ਆਪਣੇ ਸੁਝਾਅ ਦਿਆ ਕਰੋ ਤੇ ਪਲੀਜ਼ ਇਹਨੂੰ ਅੰਗੂਠੇ ਦੇ ਨਾਲ ਲਾਈਕ ਕਰਿਆ ਕਰੋ। ਤੇ ਇਹ ਸਾਡਾ ਸਹਿਯੋਗ ਤੁਸੀਂ ਉਹ ਇਹ ਜਿਹੜੀਆਂ ਇਹ ਜੋ ਅਸੀਂ ਗੁਰੂ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਇਹ ਤੁਸੀਂ ਆਪ ਆਪਣੇ ਸੁਝਾਅ ਦੇ ਕੇ ਸਾਨੂੰ ਦੱਸਿਆ ਕਰੋ। ਤੇ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।